ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਇਸ ਸਮੇਂ ਠੰਡ ਦੇ ਚੱਲਦਿਆਂ ਜਿਹੜਾ ਚੋਣਾਂ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਦਿਖ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਇਸ ਸਮੇਂ Sangrur ਦੇ ਪਿੰਡ ਨਮੋਲ ਦੇ ਵਿੱਚ ਖੜੇ ਹਾਂ, ਜਿੱਥੇ ਟਾਵੇਂ ਟਾਵੇਂ ਜਿਹੜੇ ਵੋਟਰ ਨੇਗੇ ਉਹ ਇਸ ਸਮੇਂ ਅ, ਜਿਹੜੇ ਆਉਂਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਅ, ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਚੋਣਾਂ ਦੇ ਲਈ ਸੱਤ ਸੌ ਨੱਬੇ ਦੇ ਕਰੀਬ ਜਿਹੜੇ ਬੂਥ ਤਿਆਰ ਕਰੇ ਗਏ ਨੇ। ਅਠਾਰਾਂ ਜ਼ੋਨਾਂ ਦੇ ਉੱਪਰ ਅੱਸੀ ਦੇ ਕਰੀਬ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਅਠਾਰਾਂ ਜ਼ੋਨ ਨੇ, ਉੱਥੇ ਅੱਸੀ ਦੇ ਕਰੀਬ ਜਿਹੜੇ ਅ, ਚੋਣ ਅ, ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਇੱਕ ਸੌ ਛੱਬੀ ਬਲਾਕ ਸੰਮਤੀਆਂ ਦੇ ਲਈ ਚਾਰ ਸੌ ਉਨਤਾਲੀ ਦੇ ਕਰੀਬ ਜਿਹੜੇ ਉਮੀਦਵਾਰ ਨੇਗੇ ਉਹ ਅ, ਚੋਣ ਮੈਦਾਨ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸ ਸਮੇਂ ਜਿਹੜੀਆਂ ਚੋਣਾਂ ਨੇਗੀਆਂ ਫਿਲਹਾਲ ਠੰਡ ਦੇ ਚੱਲਦਿਆਂ ਹਾਲੇ ਉਸ ਰੂਪ ਦੇ ਵਿੱਚ ਹੁੰਗਾਰਾ ਹੈ ਜਿਹੜਾ ਸਵੇਰ ਤੋਂ ਨਹੀਂ ਮਿਲ ਰਿਹਾ। ਅ, ਠੰਡ ਦੇ ਚੱਲਦਿਆਂ ਬਹੁਤ ਘੱਟ ਵੋਟਰ ਨੇ ਜਿਹੜੇ ਇਸ ਸਮੇਂ ਪੋਲਿੰਗ ਬੂਥਾਂ ਤੇ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਚੋਣਾਂ ਨੇਗੀਆਂ ਇਹਦੇ ਵਿੱਚ ਪਿੰਡਾਂ ਦਾ ਜਿਹੜਾ ਮਾਹੌਲ ਹੈ, ਪਿੰਡਾਂ ਦਾ ਰੌ ਹੈਗਾ, ਉਹ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਅ, ਜਿਹੜਾ ਪੇਂਡੂ ਵੋਟਰ ਹੈਗਾ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ। ਪਿੰਡਾਂ ਦੇ ਵਿੱਚ ਇਹ ਚੋਣਾਂ ਹੁੰਦੀਆਂ ਨੇ ਤਾਂ ਵੱਡੇ ਪੱਧਰ ਤੇ ਅੱਜ ਸਵੇਰ ਤੋਂ ਹੀ ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜੀ ਇਹ ਪ੍ਰਕਿਰਿਆ ਹੈਗੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਸਤਾਨਵੇਂ ਦੇ ਕਰੀਬ ਅ, ਜਿਹੜਾ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ, ਕਿਉਂਕਿ ਚੋਣਾਂ ਦੇ ਚੱਲਦਿਆਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਝਗੜੇ ਹੋਣ ਦੀ ਸੰਭਾਵਨਾ ਰਹਿੰਦੀ ਹੈ, ਤਾਂ ਸਤਾਨਵੇਂ ਦੇ ਕਰੀਬ ਜਿਹੜੇ ਅ, ਪੋਲਿੰਗ ਬੂਥ ਨੇਗੇ ਜਿਹੜੇ ਸੰਵੇਦਨਸ਼ੀਲ ਐਲਾਨੇ ਗਏ ਨੇ, ਜਿਸ ਦੇ ਵਿੱਚ ਅ, ਜਿਹੜਾ ਦਿੜਬੇ ਦੇ ਬੱਤੀ ਦੇ ਕਰੀਬ ਨੇ, ਧੂਰੀ ਦੇ ਉੱਨੀ ਦੇ ਕਰੀਬ ਨੇ ਤੇ ਹਲਕਾ ਲਹਿਰਾ ਦੇ ਜਿਹੜੇ ਅ, ਜਿਹੜੇ ਪੰਜ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਸ- ਅਤੀ ਸੰਵੇਦਨਸ਼ੀਲ ਨੇ, ਉਹਨਾਂ ਦੀ ਵੀ ਜਿਹੜੀ ਲਿਸਟ ਹੈਗੀ ਪ੍ਰਸ਼ਾਸਨ ਨੇ ਤਿਆਰ ਕੀਤੀ ਆ। ਤਾਂ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਅ, ਬਾਹਰੋਂ ਵੀ ਜਿਹੜੀ ਅ, ਜਿਹੜੀ ਫੋਰਸ ਹੈਗੀ ਉਹ ਮੰਗਾਈ ਗਈ ਹੈ ਤੇ ਪੰਜਾਬ ਪੁਲਿਸ ਦੀਆਂ ਵੱਡੇ ਪੱਧਰ ਤੇ ਟੁਕੜੀਆਂ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਪਿੰਡਾਂ ਦੇ ਜਿਹੜੇ ਵੋਟਰ ਨੇਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਕਿਸ ਉਮੀਦਵਾਰ ਦੀ ਕਿਸਮਤ ਨੂੰ ਅ, ਜਿਹੜਾ ਚਮਕਾਉਂਦੇ ਨਜ਼ਰ ਆਉਂਦੇ ਨੇਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur. ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਇਸ ਸਮੇਂ ਠੰਡ ਦੇ ਚੱਲਦਿਆਂ ਜਿਹੜਾ ਚੋਣਾਂ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਦਿਖ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਇਸ ਸਮੇਂ Sangrur ਦੇ ਪਿੰਡ ਨਮੋਲ ਦੇ ਵਿੱਚ ਖੜੇ ਹਾਂ, ਜਿੱਥੇ ਅ, ਟਾਵੇਂ ਟਾਵੇਂ ਜਿਹੜੇ ਵੋਟਰ ਨੇਗੇ ਉਹ ਇਸ ਸਮੇਂ ਅ, ਜਿਹੜੇ ਆਉਂਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਅ, ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਚੋਣਾਂ ਦੇ ਲਈ ਸੱਤ ਸੌ ਨੱਬੇ ਦੇ ਕਰੀਬ ਜਿਹੜੇ ਬੂਥ ਤਿਆਰ ਕਰੇ ਗਏ ਨੇ। ਅਠਾਰਾਂ ਜ਼ੋਨਾਂ ਦੇ ਉੱਪਰ ਅੱਸੀ ਦੇ ਕਰੀਬ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਅਠਾਰਾਂ ਜ਼ੋਨ ਨੇ, ਉੱਥੇ ਅੱਸੀ ਦੇ ਕਰੀਬ ਜਿਹੜੇ ਅ, ਚੋਣ ਅ, ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਇੱਕ ਸੌ ਛੱਬੀ ਬਲਾਕ ਸੰਮਤੀਆਂ ਦੇ ਲਈ ਚਾਰ ਸੌ ਉਨਤਾਲੀ ਦੇ ਕਰੀਬ ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸ ਸਮੇਂ ਜਿਹੜੀਆਂ ਚੋਣਾਂ ਨੇਗੀਆਂ, ਫਿਲਹਾਲ ਠੰਡ ਦੇ ਚੱਲਦਿਆਂ ਹਾਲੇ ਉਸ ਰੂਪ ਦੇ ਵਿੱਚ ਹੁੰਗਾਰਾ ਹੈ ਜਿਹੜਾ ਸਵੇਰ ਤੋਂ ਨਹੀਂ ਮਿਲ ਰਿਹਾ। ਠੰਡ ਦੇ ਚੱਲਦਿਆਂ ਬਹੁਤ ਘੱਟ ਵੋਟਰ ਨੇ ਜਿਹੜੇ ਇਸ ਸਮੇਂ ਪੋਲਿੰਗ ਬੂਥਾਂ ਤੇ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਚੋਣਾਂ ਨੇਗੀਆਂ, ਇਹਦੇ ਵਿੱਚ ਪਿੰਡਾਂ ਦਾ ਜਿਹੜਾ ਮਾਹੌਲ ਹੈ, ਪਿੰਡਾਂ ਦਾ ਰੌ ਹੈਗਾ, ਉਹ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ ਪੇਂਡੂ ਵੋਟਰ ਹੈਗਾ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ। ਪਿੰਡਾਂ ਦੇ ਵਿੱਚ ਇਹ ਚੋਣਾਂ ਹੁੰਦੀਆਂ ਨੇ ਤਾਂ ਵੱਡੇ ਪੱਧਰ ਤੇ ਅੱਜ ਸਵੇਰ ਤੋਂ ਹੀ ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜੀ ਪ੍ਰਕਿਰਿਆ ਹੈਗੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਸਤਾਨਵੇਂ ਦੇ ਕਰੀਬ ਜਿਹੜਾ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ, ਕਿਉਂਕਿ ਚੋਣਾਂ ਦੇ ਚੱਲਦਿਆਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਝਗੜੇ ਹੋਣ ਦੀ ਸੰਭਾਵਨਾ ਰਹਿੰਦੀ ਹੈ, ਤਾਂ ਸਤਾਨਵੇਂ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਸੰਵੇਦਨਸ਼ੀਲ ਐਲਾਨੇ ਗਏ ਨੇ, ਜਿਸ ਦੇ ਵਿੱਚ ਜਿਹੜਾ ਦਿੜਬੇ ਦੇ ਬੱਤੀ ਦੇ ਕਰੀਬ ਨੇ, ਧੂਰੀ ਦੇ ਉੱਨੀ ਦੇ ਕਰੀਬ ਨੇ ਤੇ ਹਲਕਾ ਲਹਿਰਾ ਦੇ ਜਿਹੜੇ ਜਿਹੜੇ ਪੰਜ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਅਤੀ ਸੰਵੇਦਨਸ਼ੀਲ ਨੇ, ਉਹਨਾਂ ਦੀ ਵੀ ਜਿਹੜੀ ਲਿਸਟ ਹੈਗੀ ਪ੍ਰਸ਼ਾਸਨ ਨੇ ਤਿਆਰ ਕੀਤੀ ਆ। ਤਾਂ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਬਾਹਰੋਂ ਵੀ ਜਿਹੜੀ ਜਿਹੜੀ ਫੋਰਸ ਹੈਗੀ ਉਹ ਮੰਗਾਈ ਗਈ ਹੈ ਤੇ ਪੰਜਾਬ ਪੁਲਿਸ ਦੀਆਂ ਵੱਡੇ ਪੱਧਰ ਤੇ ਟੁਕੜੀਆਂ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਪਿੰਡਾਂ ਦੇ ਜਿਹੜੇ ਵੋਟਰ ਨੇਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਕਿਸ ਉਮੀਦਵਾਰ ਦੀ ਕਿਸਮਤ ਨੂੰ ਜਿਹੜਾ ਚਮਕਾਉਂਦੇ ਨਜ਼ਰ ਆਉਂਦੇ ਨੇਗੇ। Dainik ਸਵੇਰਾ ਟੀਵੀ ਤੋਂ ਕੁਲਵੀਰ ਸਿੰਘ, Sangrur. ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਇਸ ਸਮੇਂ ਠੰਡ ਦੇ ਚੱਲਦਿਆਂ ਜਿਹੜਾ ਚੋਣਾਂ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਦਿਖ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਇਸ ਸਮੇਂ Sangrur ਦੇ ਪਿੰਡ ਨਮੋਲ ਦੇ ਵਿੱਚ ਖੜੇ ਹਾਂ, ਜਿੱਥੇ ਟਾਵੇਂ ਟਾਵੇਂ ਜਿਹੜੇ ਵੋਟਰ ਨੇਗੇ ਉਹ ਇਸ ਸਮੇਂ ਜਿਹੜੇ ਆਉਂਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਚੋਣਾਂ ਦੇ ਲਈ ਸੱਤ ਸੌ ਨੱਬੇ ਦੇ ਕਰੀਬ ਜਿਹੜੇ ਬੂਥ ਤਿਆਰ ਕਰੇ ਗਏ ਨੇ। ਅਠਾਰਾਂ ਜ਼ੋਨਾਂ ਦੇ ਉੱਪਰ ਅੱਸੀ ਦੇ ਕਰੀਬ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਅਠਾਰਾਂ ਜ਼ੋਨ ਨੇ, ਉੱਥੇ ਅੱਸੀ ਦੇ ਕਰੀਬ ਜਿਹੜੇ ਚੋਣ ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਇੱਕ ਸੌ ਛੱਬੀ ਬਲਾਕ ਸੰਮਤੀਆਂ ਦੇ ਲਈ ਚਾਰ ਸੌ ਉਨਤਾਲੀ ਦੇ ਕਰੀਬ ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸ ਸਮੇਂ ਜਿਹੜੀਆਂ ਚੋਣਾਂ ਨੇਗੀਆਂ, ਫਿਲਹਾਲ ਠੰਡ ਦੇ ਚੱਲਦਿਆਂ ਹਾਲੇ ਉਸ ਰੂਪ ਦੇ ਵਿੱਚ ਹੁੰਗਾਰਾ ਹੈ ਜਿਹੜਾ ਸਵੇਰ ਤੋਂ ਨਹੀਂ ਮਿਲ ਰਿਹਾ। ਠੰਡ ਦੇ ਚੱਲਦਿਆਂ ਬਹੁਤ ਘੱਟ ਵੋਟਰ ਨੇ ਜਿਹੜੇ ਇਸ ਸਮੇਂ ਪੋਲਿੰਗ ਬੂਥਾਂ ਤੇ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਚੋਣਾਂ ਨੇਗੀਆਂ, ਇਹਦੇ ਵਿੱਚ ਪਿੰਡਾਂ ਦਾ ਜਿਹੜਾ ਮਾਹੌਲ ਹੈ, ਪਿੰਡਾਂ ਦਾ ਰੌ ਹੈਗਾ, ਉਹ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ ਪੇਂਡੂ ਵੋਟਰ ਹੈਗਾ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ। ਪਿੰਡਾਂ ਦੇ ਵਿੱਚ ਇਹ ਚੋਣਾਂ ਹੁੰਦੀਆਂ ਨੇ ਤਾਂ ਵੱਡੇ ਪੱਧਰ ਤੇ ਅੱਜ ਸਵੇਰ ਤੋਂ ਹੀ ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜੀ ਪ੍ਰਕਿਰਿਆ ਹੈਗੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਸਤਾਨਵੇਂ ਦੇ ਕਰੀਬ ਜਿਹੜਾ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ, ਕਿਉਂਕਿ ਚੋਣਾਂ ਦੇ ਚੱਲਦਿਆਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਝਗੜੇ ਹੋਣ ਦੀ ਸੰਭਾਵਨਾ ਰਹਿੰਦੀ ਹੈ, ਤਾਂ ਸਤਾਨਵੇਂ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਸੰਵੇਦਨਸ਼ੀਲ ਐਲਾਨੇ ਗਏ ਨੇ, ਜਿਸ ਦੇ ਵਿੱਚ ਜਿਹੜਾ ਦਿੜਬੇ ਦੇ ਬੱਤੀ ਦੇ ਕਰੀਬ ਨੇ, ਧੂਰੀ ਦੇ ਉੱਨੀ ਦੇ ਕਰੀਬ ਨੇ ਤੇ ਹਲਕਾ ਲਹਿਰਾ ਦੇ ਜਿਹੜੇ ਜਿਹੜੇ ਪੰਜ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਅਤੀ ਸੰਵੇਦਨਸ਼ੀਲ ਨੇ, ਉਹਨਾਂ ਦੀ ਵੀ ਜਿਹੜੀ ਲਿਸਟ ਹੈਗੀ ਪ੍ਰਸ਼ਾਸਨ ਨੇ ਤਿਆਰ ਕੀਤੀ ਆ। ਤਾਂ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਬਾਹਰੋਂ ਵੀ ਜਿਹੜੀ ਜਿਹੜੀ ਫੋਰਸ ਹੈਗੀ ਉਹ ਮੰਗਾਈ ਗਈ ਹੈ ਤੇ ਪੰਜਾਬ ਪੁਲਿਸ ਦੀਆਂ ਵੱਡੇ ਪੱਧਰ ਤੇ ਟੁਕੜੀਆਂ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਪਿੰਡਾਂ ਦੇ ਜਿਹੜੇ ਵੋਟਰ ਨੇਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਦੇ ਵਿੱਚ ਕਿਸ ਉਮੀਦਵਾਰ ਦੀ ਕਿਸਮਤ ਨੂੰ ਜਿਹੜਾ ਚਮਕਾਉਂਦੇ ਨਜ਼ਰ ਆਉਂਦੇ ਨੇਗੇ। Dainik ਸਵੇਰਾ ਟੀਵੀ ਤੋਂ ਕੁਲਵੀਰ ਸਿੰਘ, Sangrur. ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਲਈ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਇਸ ਸਮੇਂ ਠੰਡ ਦੇ ਚੱਲਦਿਆਂ ਜਿਹੜਾ ਚੋਣਾਂ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਦਿਖ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਇਸ ਸਮੇਂ Sangrur ਦੇ ਪਿੰਡ ਨਮੋਲ ਦੇ ਵਿੱਚ ਖੜੇ ਹਾਂ, ਜਿੱਥੇ ਟਾਵੇਂ ਟਾਵੇਂ ਜਿਹੜੇ ਵੋਟਰ ਨੇਗੇ ਉਹ ਇਸ ਸਮੇਂ ਜਿਹੜੇ ਆਉਂਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਚੋਣਾਂ ਦੇ ਲਈ ਸੱਤ ਸੌ ਨੱਬੇ ਦੇ ਕਰੀਬ ਜਿਹੜੇ ਬੂਥ ਤਿਆਰ ਕਰੇ ਗਏ ਨੇ। ਅਠਾਰਾਂ ਜ਼ੋਨਾਂ ਦੇ ਉੱਪਰ ਅੱਸੀ ਦੇ ਕਰੀਬ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਅਠਾਰਾਂ ਜ਼ੋਨ ਨੇ, ਉੱਥੇ ਅੱਸੀ ਦੇ ਕਰੀਬ ਜਿਹੜੇ ਚੋਣ ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਇੱਕ ਸੌ ਛੱਬੀ ਬਲਾਕ ਸੰਮਤੀਆਂ ਦੇ ਲਈ ਚਾਰ ਸੌ ਉਨਤਾਲੀ ਦੇ ਕਰੀਬ ਜਿਹੜੇ ਉਮੀਦਵਾਰ ਨੇਗੇ ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸ ਸਮੇਂ ਜਿਹੜੀਆਂ ਚੋਣਾਂ ਨੇਗੀਆਂ ਫਿਲਹਾਲ ਠੰਡ ਦੇ ਚੱਲਦਿਆਂ ਹਾਲੇ ਉਸ ਰੂਪ ਦੇ ਵਿੱਚ ਹੁੰਗਾਰਾ ਹੈ ਜਿਹੜਾ ਸਵੇਰ ਤੋਂ ਨਹੀਂ ਮਿਲ ਰਿਹਾ। ਠੰਡ ਦੇ ਚੱਲਦਿਆਂ ਬਹੁਤ ਘੱਟ ਵੋਟਰ ਨੇ ਜਿਹੜੇ ਇਸ ਸਮੇਂ ਪੋਲਿੰਗ ਬੂਥਾਂ ਤੇ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਚੋਣਾਂ ਨੇਗੀਆਂ ਇਹਦੇ ਵਿੱਚ ਪਿੰਡਾਂ ਦਾ ਜਿਹੜਾ ਮਾਹੌਲ ਹੈ, ਪਿੰਡਾਂ ਦਾ ਰੌ ਹੈਗਾ ਉਹ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ ਪੇਂਡੂ ਵੋਟਰ ਹੈਗਾ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ। ਪਿੰਡਾਂ ਦੇ ਵਿੱਚ ਇਹ ਚੋਣਾਂ ਹੁੰਦੀਆਂ ਨੇ ਤਾਂ ਵੱਡੇ ਪੱਧਰ ਤੇ ਅੱਜ ਸਵੇਰ ਤੋਂ ਹੀ ਤੁਹਾਨੂੰ ਦੱਸ ਦਈਏ ਕਿ Sangrur ਦੇ ਵਿੱਚ ਜਿਹੜੀ ਪ੍ਰਕਿਰਿਆ ਹੈਗੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜਾ Sangrur ਪ੍ਰਸ਼ਾਸਨ ਦੇ ਵੱਲੋਂ ਸਤਾਨਵੇਂ ਦੇ ਕਰੀਬ ਜਿਹੜਾ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ, ਕਿਉਂਕਿ ਚੋਣਾਂ ਦੇ ਚੱਲਦਿਆਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਝਗੜੇ ਹੋਣ ਦੀ ਸੰਭਾਵਨਾ ਰਹਿੰਦੀ ਹੈ, ਤਾਂ ਸਤਾਨਵੇਂ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਸੰਵੇਦਨਸ਼ੀਲ ਐਲਾਨੇ ਗਏ ਨੇ, ਜਿਸ ਦੇ ਵਿੱਚ ਜਿਹੜਾ ਦਿੜਬੇ ਦੇ ਬੱਤੀ ਦੇ ਕਰੀਬ ਨੇ, ਧੂਰੀ ਦੇ ਉੱਨੀ ਦੇ ਕਰੀਬ ਨੇ ਤੇ ਹਲਕਾ ਲਹਿਰਾ ਦੇ ਜਿਹੜੇ ਜਿਹੜੇ ਪੰਜ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇਗੇ ਜਿਹੜੇ ਅਤੀ ਸੰਵੇਦਨਸ਼ੀਲ ਨੇ, ਉਹਨਾਂ ਦੀ ਵੀ ਜਿਹੜੀ ਲਿਸਟ ਹੈਗੀ ਪ੍ਰਸ਼ਾਸਨ ਨੇ ਤਿਆਰ ਕੀਤੀ ਆ। ਤਾਂ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਬਾਹਰੋਂ ਵੀ ਜਿਹੜੀ ਜਿਹੜੀ ਫੋਰਸ ਹੈਗੀ ਉਹ ਮੰਗਾਈ ਗਈ ਹੈ ਤੇ ਪੰਜਾਬ ਪੁਲਿਸ ਦੀਆਂ ਵੱਡੇ ਪੱਧਰ ਤੇ ਟੁਕੜੀਆਂ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਪਿੰਡਾਂ ਦੇ ਜਿਹੜੇ ਵੋਟਰ ਨੇਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਦੇ ਵਿੱਚ ਕਿਸ ਉਮੀਦਵਾਰ ਦੀ ਕਿਸਮਤ ਨੂੰ ਜਿਹੜਾ ਚਮਕਾਉਂਦੇ ਨਜ਼ਰ ਆਉਂਦੇ ਨੇਗੇ। Dainik ਸਵੇਰਾ ਟੀਵੀ ਤੋਂ ਕੁਲਵੀਰ ਸਿੰਘ, Sangrur.